ਸਾਡੇ ਗੁਰੂਆਂ ਨੇ ਪੈਦਲ ਯਾਤਰਾ ਕਰਕੇ।
ਤਸਵੀਰਾਂ ਤੁਹਾਨੂੰ ਖਾਲਸਾ ਵਹੀਰ ਤੋਂ ਵਿਖਾ ਰਹੇ ਹਾਂ। ਇੱਥੇ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਮੌਜੂਦ ਹੈ। ਬਹਿਰਾਮ ਵਿਖੇ ਇਸ ਸਮੇਂ ਖੜੇ ਹਾਂ ਚੰਡੀਗੜ੍ਹ ਰੋਡ ਦੇ ਉੱਪਰੋਂ। ਅੱਜ ਖਾਲਸਾ ਵਹੀਰ ਲਗਾਤਾਰ ਅੱਗੇ ਵੱਲ ਵੱਧ ਰਹੀ ਹੈ। ਇੱਥੇ ਠਾਠਾਂ ਮਾਰਦਾ ਇਕੱਠ ਤੁਸੀਂ ਸੰਗਤਾਂ ਦਾ ਵੇਖ ਸਕਦੇ ਹੋ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਈ ਸਾਹਿਬ, ਵਹੀਰ ਲੈ ਕੇ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਨਗਰ 'ਚ ਪਹੁੰਚੇ ਨੇ, ਕਿਹੋ ਜਿਹਾ ਉਤਸ਼ਾਹ ਹੈ?
ਬੜਾ ਉਤਸ਼ਾਹ ਆ, ਸਾਨੂੰ ਬੜਾ ਚਾਅ ਆ। ਸਾਡੇ ਗੁਰੂਆਂ ਨੇ ਉਹਨਾਂ ਨੂੰ ਥਾਪਣਾ ਦੇ ਕੇ ਇਸ ਧਰਤੀ ਤੇ ਪਹੁੰਚਾਇਆ ਹੈਂ, ਤੇ ਸਾਨੂੰ ਇੰਨਾ ਉਤਸ਼ਾਹ ਆ ਵੀ ਸਾਨੂੰ ਬੜਾ ਚਾਅ ਆ। ਬਾਬਾ ਬੰਦਾ ਬਹਾਦਰ ਜੀ ਨੂੰ ਉਹਨਾਂ ਨੇ ਨੰਦੇੜ ਦੀ ਧਰਤੀ ਤੋਂ ਪੰਜਾਬ ਭੇਜਿਆ ਸੀ। ਇਸੇ ਤਰ੍ਹਾਂ ਸਾਡੇ ਬਾਜਾਂ ਵਾਲੇ ਨੇ ਡਬਈ ਤੋਂ ਇਹਨਾਂ ਨੂੰ ਆਪ ਪੰਥ ਖਾਲਸੇ ਦੇ ਵਿੱਚ ਸ਼ਾਮਲ ਕੀਤਾ, ਆਪ ਵਾਂਗਡੋਰ ਸੰਭਾਲਣ ਨੂੰ ਭੇਜਿਆ। ਉਹਨਾਂ ਨੇ ਵਾਂਗਡੋਰ ਸੰਭਾਲੀ ਆ। ਪੰਥ ਦਾ ਅੱਗੇ ਹੀ ਚਾਹੁੰਦਾ ਸੀ ਵੀ ਕੋਈ ਵਾਂਗਡੋਰ ਸਾਂਭਣ ਵਾਲਾ ਹੋਵੇ, ਤੇ ਸਾਨੂੰ ਬਹੁਤ ਚਾਅ ਹੋਇਆ।
ਇਸੇ ਦੇ ਨਾਲ ਲਗਾਤਾਰ ਜਿੱਥੇ ਵੀ ਪੜਾਅ ਸਜਦਾ ਹੈ, ਉੱਥੇ ਦੂਸਰੇ ਦਿਨ ਸਵੇਰ ਨੂੰ ਅੰਮ੍ਰਿਤਪਾਨ ਕਰਵਾਇਆ ਜਾਂਦਾ ਹੈ। ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਹੈ ਅੰਮ੍ਰਿਤਪਾਨ ਕਰਨ ਨੂੰ ਲੈ ਕੇ?
ਵੀ ਇਹ ਤਾਂ ਹੁਣ ਉੱਥੇ ਜਾ ਕੇ ਹੀ ਪਤਾ ਲੱਗੂਗਾ ਵੀ ਕਿੰਨੀ ਕੁ ਸੰਗਤ ਅੱਗੇ ਆਉਂਦੀ ਆ, ਹਨਾ। ਦੁਆਬੇ ਦੇ ਵਿੱਚ ਅੰਮ੍ਰਿਤਪਾਨ ਕਰਨ ਵਾਲੇ ਬਹੁਤ ਘੱਟ ਮਿਲਦੇ ਆ, ਤੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਵੀ ਤੁਸੀਂ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਤੇ ਬੱਚਿਆਂ ਨੂੰ ਬਾਣੀ ਬਾਣੇ ਦੇ ਨਾਲ ਜੋੜ ਦਿਓ।
ਨਸ਼ੇ ਦੀ ਅਲਾਮਤ ਤੋਂ ਕੋਈ ਪਿੰਡ ਨਹੀਂ ਬਚਿਆ। ਹਰੇਕ ਪਿੰਡ ਦੇ ਵਿੱਚ ਨਸ਼ੇ ਕਰਨ ਵਾਲੇ ਨੌਜਵਾਨ ਘੱਟੋ ਘੱਟ ਇੱਕ ਦੋ ਤਾਂ ਬਹੁਤੇ ਹੀ ਮਿਲ ਹੀ ਜਾਂਦੇ ਨੇ, ਹੈਨਾ? ਤੇ ਇਸ ਇਲਾਕੇ ਦੇ ਵਿੱਚ ਹੁਣ ਖਾਲਸਾ ਵਹੀਰ ਆਈ ਹੈ, ਜਿੱਥੇ ਵੀ ਜਾਂਦੀ ਹੈ ਖਾਲਸਾ ਵਹੀਰ ਉੱਥੇ ਵੱਡੀ ਗਿਣਤੀ 'ਚ ਨੌਜਵਾਨ ਆਪ ਆ ਕੇ ਕਹਿੰਦੇ ਨੇ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ। ਕੋਈ ਉਹਨਾਂ ਨੂੰ ਨੁਮਾਇੰਦਾ ਜਾਂ ਉਹਨਾਂ ਨੂੰ ਕੋਈ ਰਾਹ ਪਾਉਣ ਵਾਲਾ ਨਹੀਂ ਮਿਲਦਾ ਸੀ। ਸੋ ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਦੀ ਕਿਹੋ ਜਿਹੀ ਹਾਲਤ ਹੈ?
ਸਾਡੇ ਇਲਾਕੇ ਦੇ ਵਿੱਚ ਇੱਥੇ ਸਾਡਾ ਪਿੰਡ ਜਿਹੜਾ ਪਿੰਡ ਸੰਧਵਾਂ ਆ, ਉਹ ਤੇ ਪਹਿਚਾਣ ਗੁਰੂ ਹਰਿਰਾਏ ਸਾਹਿਬ ਜੀ ਨੇ ਇੱਥੇ ਦਾਤਨ ਕਰਕੇ ਡੰਡਾ ਗੱਡਿਆ ਸੀ। ਸਾਡੇ ਗੁਰਦੁਆਰੇ ਸਾਹਿਬ ਦਾ ਨਾਂ ਡੰਡਾ ਸਾਹਿਬ ਆ, ਤੇ 2200 ਘੋੜਸਵਾਰ ਨਾਲ ਲੈ ਕੇ ਆਏ ਸੀ ਡੰਡਾ ਸਾਹਿਬ। ਤੇ ਸਾਡੇ ਇਲਾਕੇ ਦੇ ਵਿੱਚ ਤਾਂ ਬਹੁਤ ਚੜ੍ਹਦੀ ਕਲਾ ਆ, ਨਸ਼ੇ ਵਾਲੇ ਕੁਛ ਘੱਟ ਹੈਗੇ ਨੇ, ਇੰਨੇ ਨਹੀਂ ਹੈਗੇ, ਕਿਉਂਕਿ ਸਾਡੇ ਬੱਚਿਆਂ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ ਹੋਇਆ ਗੁਰੂ ਹਰਿਰਾਏ ਸਾਹਿਬ ਜੀ ਨੇ। ਇਸ ਹੁਣ ਨਗਰ ਦੇ ਵਿੱਚ ਨਾਲ ਸਾਡੇ ਨਗਰ ਦੇ ਵਿੱਚ ਪਹਿਲਾਂ ਇਸ ਪਿੰਡ ਫਰਾਲੇ ਵਿਖੇ ਆਏ ਸੀਗੇ ਗੁਰੂ ਹਰਿਰਾਏ ਸਾਹਿਬ ਜੀ, ਇੱਥੋਂ ਫਿਰ ਡੰਡਾ ਸਾਹਿਬ ਸੰਧਵਾਂ ਗਏ, ਤੇ ਸਾਡੇ ਦੋਨਾਂ ਪਿੰਡਾਂ ਦੇ ਵਿੱਚ ਜਾਣੀ ਕਿ ਗੁਰੂ ਹਰਿਰਾਏ ਸਾਹਿਬ ਜੀ ਦਾ ਆਪ ਹੱਥ ਰੱਖਦੇ ਨੇ। ਤੇ ਹੈ ਨਸ਼ਾ ਹੈ, ਇਹ ਨਹੀਂ ਮੈਂ ਕਹਿ ਸਕਦੀ ਕਿ ਨਸ਼ਾ ਹੈ ਨਹੀਂਗਾ, ਨਸ਼ਾ ਹੈ। ਸਾਡੇ ਬੱਚੇ ਚਲੋ ਬਚੇ ਹੋਏ ਆ ਨਸ਼ਿਆਂ ਤੋਂ ਤੇ ਬੜੀ ਸੇਵਾ ਕਰਦੇ ਆ, ਪਰ ਸੇਵਾ ਦੀ ਲਗਨ ਬਹੁਤ ਆ ਬੱਚਿਆਂ ਨੂੰ, ਬੜੇ ਉਤਸ਼ਾਹ ਨਾਲ ਸੇਵਾ ਕਰਦੇ ਆ। ਤੇ ਅਸੀਂ ਤਾਂ ਇਹੀ ਚਾਹਾਂਗੇ ਵੀ ਤੁਸੀਂ ਬਾਣੀ ਨਾਲ ਵੀ ਜੁੜੋ, ਬਾਣੇ ਨਾਲ ਵੀ ਜੁੜੋ। ਸਾਡੇ ਤਾਂ ਬਸ ਮਨ ਵਿੱਚ ਇਹ ਚਾਅ ਆ ਵੀ ਸਾਡੇ ਬੱਚੇ ਵੀ ਬਾਣੀ ਬਾਣੇ ਨਾਲ ਜੁੜ ਜਾਣ। ਜਿੰਨੇ ਵੀ ਸੇਵਾ ਕਰਦੇ ਨੇ ਉਹਨਾਂ ਚੋਂ ਘੱਟ ਸਰਦਾਰ ਨੇ, ਬਾਕੀ ਇਹ ਨਹੀਂ ਮੈਂ ਕਹਿੰਦੀ ਕਿ ਸਾਰੇ ਨਸ਼ਿਆਂ ਵਾਲੇ ਨਹੀਂ ਹੈਗੇ, ਪਰ ਬਾਣੀ ਬਾਣੇ ਨਾਲ ਵੀ ਨਹੀਂ ਜੁੜੇ ਹੋਏ ਹੈਗੇ, ਪਰ ਸੇਵਾ ਨਾਲ ਜੁੜੇ ਹੋਏ ਆ।
ਹਾਂਜੀ।
ਇਸ ਦੇ ਨਾਲ ਜਿਹੜੀ ਕਲਾ ਵਰਤ ਰਹੀ ਹੈ, ਤੁਸੀਂ ਤਸਵੀਰਾਂ ਵੇਖ ਰਹੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਵੀ ਵੇਖਦੇ ਹੋਵੋਗੇ, ਟੀਵੀ ਤੇ ਵੀ ਵੇਖਦੇ ਹੋਵੋਗੇ, ਕਿਸ ਤਰ੍ਹਾਂ ਪੜਾਅ ਦਰ ਪੜਾਅ ਖਾਲਸਾ ਵੀਰ ਅੱਗੇ ਜਾਂਦੀ ਹੈ, ਸੰਗਤਾਂ ਵੱਡੀ ਗਿਣਤੀ 'ਚ ਸਵਾਗਤ ਕਰਦੀਆਂ ਨੇ। ਇਹ ਜਿਹੜੀ ਕਲਾ ਵਰਤ ਰਹੀ ਹੈ, ਕੌਮ ਨੂੰ ਕਿਹੋ ਜਿਹਾ ਹਲੂਣਾ ਇਸ ਨਾਲ ਤੁਹਾਨੂੰ ਲੱਗਦਾ ਆਊਗਾ?
ਕੌਮ ਨੂੰ ਦੇਖੋ ਜੀ, ਸਾਡੀ ਕੌਮ ਦੇ ਵਿੱਚ ਹੀ ਗਦਾਰ ਪੈਦਾ ਹੋਏ ਹੋਏ ਨੇ। ਜਦੋਂ ਭਾਈ ਸਾਹਿਬ ਬਾਰੇ ਉਹ ਸਾਡਾ ਚਲੋ ਸਾਡੇ ਬੱਚਿਆਂ ਦੀ ਹੀ ਉਮਰ ਦਾ ਹੀ ਆ, ਤੇ ਅਸੀਂ ਚਲੋ ਸਤਿਕਾਰ ਵਜੋਂ ਬਹੁਤ ਸਤਿਕਾਰ ਕਰਦੇ ਹਾਂ ਕਿ ਇਹੋ ਜਿਹੇ ਬੱਚੇ ਤਾਂ ਮਾਵਾਂ ਘਰ ਘਰ ਪੈਦਾ ਕਰਨ। ਤੇ ਬਾਕੀ ਉਤਸ਼ਾਹ ਤਾਂ ਸਾਡੀ ਜੇ ਕੌਮ ਦੇ ਵਿੱਚ ਗਦਾਰ ਨਾ ਹੁੰਦੇ ਤਾਂ ਸਾਡੀ ਕੌਮ ਦੇ ਵਿੱਚ ਸਾਨੂੰ ਕੋਈ ਮਾਰਨ ਵਾਲਾ ਨਹੀਂ ਸੀ ਹੈਗਾ। 47 ਸਾਡੇ ਮਾਪਿਆਂ ਨੇ ਹੰਢਾਈ ਤੇ ਉਸ ਤੋਂ ਬਾਅਦ 84 ਖੁਦ ਅਸੀਂ ਹੰਢਾਈ। 84 ਦਾ ਇਤਿਹਾਸ ਸਾਡੇ ਦਿਲਾਂ ਦੇ ਉੱਤੇ ਲਿਖਿਆ ਹੋਇਆ ਆ। ਤੇ ਬਾਕੀ ਦੇਖੋ, ਜਦੋਂ ਮਹਾਰਾਜ ਦੀ ਕਿਰਪਾ ਹੋਣੀ ਹੈ ਤਾਂ ਰਾਜ ਤਾਂ ਇੱਕ ਦਿਨ ਸਾਡਾ ਖਾਲਸੇ ਦਾ ਆ ਹੀ ਜਾਣਾ ਆ, ਕੋਈ ਰੋਕ ਨਹੀਂ ਸਕਦਾ। ਤੇ ਸਿਰ ਦੇਣ ਤੋਂ ਅਸੀਂ ਡਰਦੇ ਕੋਈ ਨਹੀਂ, ਅਸੀਂ ਪਿੱਛੇ ਨਹੀਂ ਹਟਦੇ ਹੈਗੇ। ਸਾਡੀ ਕੌਮ ਦੇ ਵਿੱਚ ਸਾਡੇ ਬੱਚੇ ਬੇਸ਼ੱਕ ਮੋਨੇ ਨੇ, ਪਰ ਉਹਨਾਂ ਵਿੱਚ ਉਤਸ਼ਾਹ ਬਹੁਤ ਭਰਿਆ ਹੋਇਆ ਆ। ਹਾਂਜੀ।
ਜੇ ਤੁਸੀਂ ਆਖਦੇ ਹੋ ਕਿ ਕੌਮ ਦੇ ਵਿੱਚ ਗਦਾਰ ਵੱਡੀ ਗਿਣਤੀ ਦੇ ਵਿੱਚ ਹੈਗੇ ਨੇ, ਹੁਣ ਵੀ ਮੰਨਦੇ ਹੋ ਹੈਗੇ ਜੀ, ਪਰ ਫਿਰ ਰਾਜ ਆਉਣਾ ਕਿਵੇਂ ਸੰਭਵ ਹੈ, ਕਿਵੇਂ ਆਊਗਾ?
ਹੁਣ ਵੀ ਹੈਗੇ ਨੇ, ਰਾਜ ਤਾਂ ਸਾਡੇ ਮਹਾਰਾਜ ਨੇ ਸਾਨੂੰ ਆਪ ਹੀ ਦੇ ਦੇਣਾ। ਜਦੋਂ ਅਸੀਂ ਸਰ ਸਿਰ ਧਰਦੀਆਂ, ਜਦੋਂ ਸਾਡੀਆਂ ਬਾਜ਼ੀਆਂ ਲੱਗਦੀਆਂ ਨੇ ਨਾ, ਤੇ ਸਾਡੇ ਗੁਰੂ ਸਾਹਿਬ ਜਾਣਦੇ ਨੇ, ਰਾਜ ਤਾਂ ਆਊਗਾ ਹੀ ਆਊਗਾ। ਉਹ ਤਾਂ ਸਾਨੂੰ ਆਪਣੇ ਗੁਰੂ ਤੇ ਭਰੋਸਾ ਆ। ਸਾਡੇ ਗੁਰੂਆਂ ਨੇ ਪੈਦਲ ਯਾਤਰਾ ਕਰਕੇ 4 ਉਦਾਸੀਆਂ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ। ਇਹ ਦੁਨੀਆ ਨਹੀਂ ਸਮਝੀ ਨਾ ਸਮਝੇ ਹੈ, ਇਸ ਤੇ ਸਾਡਾ ਰਾਜ ਤਾਂ ਇੱਕ ਦਿਨ ਆਊਗਾ ਹੀ ਆਊਗਾ। 1.25 ਲੱਖ ਸੇ ਇੱਕ ਲੜਾਊਂ, ਚਿੜੀਆਂ ਸੇ ਮੈਂ ਬਾਜ਼ ਤੁੜਾਊਂ, ਸਾਡੇ ਗੁਰੂਆਂ ਨੇ ਕਿਹਾ ਹੋਇਆ ਆ। ਉਹ ਇੱਕ ਇੱਕ ਜਣਾ ਇੱਕ ਇੱਕ ਲੱਖਾਂ ਦੇ ਨਾਲ ਲੜਾ ਗਿਆ। ਚਮਕੌਰ ਦੀ ਜੰਗ ਵਿੱਚ ਸਿਰਫ 40 ਸਿੰਘ ਸੀਗੇ, ਤੁਸੀਂ ਵੀ ਜਾਣਦੇ ਆ, ਅਸੀਂ ਵੀ ਜਾਣਦੇ ਆ। ਤੇ ਕਿੰਨੇ ਕੋਈ ਪਤਾ ਨਹੀਂ ਸੀ ਵੀ ਮੁਸਲਮਾਨਾਂ ਦੀ ਕੋਈ ਗਿਣਤੀ ਨਹੀਂ ਸੀ ਹੈਗੀ, ਇੰਨੇ ਅਣਗਿਣਤ ਸੀਗੇ। ਤੇ ਸਾਡੇ ਮਤਲਬ ਜੁਝਾਰੂ ਸਿੰਘ ਜਿਹੜੇ ਸੀ ਅੱਗੇ ਤੋਂ ਅੱਗੇ ਹੋ ਕੇ ਲੜਦੇ ਸੀਗੇ। ਸਾਨੂੰ ਮੌਤ ਦਾ ਕੋਈ ਖੌਫ ਨਹੀਂ ਹੈਗਾ।
ਪਰ ਇੱਕ ਹੋਰ ਬੀਬੀ ਜੀ ਗੱਲ ਕਰ ਲੈਂਦੇ ਆ ਵੀ ਰਾਜ ਦੀ ਗੱਲ ਕੀਤੀ ਜਾ ਰਹੀ ਕਿ ਰਾਜ ਆ ਕੇ ਰਹੂਗਾ, ਪਰ ਜਿਹੜੇ ਪੰਥਕ ਅਖਵਾਉਂਦੇ ਨੇ ਖੁਦ ਨੂੰ, ਪੰਥ ਦੀ ਨੁਮਾਇੰਦਗੀ ਕਰਨ ਨੂੰ ਆਖਦੇ ਨੇ ਕਿ ਅਸੀਂ ਨੁਮਾਇੰਦਗੀ ਕਰ ਰਹੇ ਹਾਂ।
ਮੈਂ ਤੁਹਾਡੇ ਮੀਡੀਆ ਰਾਹੀਂ ਇੱਕ ਹੋਰ ਕਹਿਣਾ ਚਾਹੁੰਦੀ ਹਾਂ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਚਲੋ ਪ੍ਰਚਾਰਕ ਆਪਣੀ ਥਾਂ ਪ੍ਰਚਾਰ ਕਰਨ, ਪਰ ਉਹ ਭਾਈ Amritpal Singh ਦੇ ਬਾਰੇ ਕੁਛ ਵਾਧੂ ਘਾਟੂ ਨਾ ਕਹਿਣ ਤਾਂ ਚੰਗਾ ਰਹੂਗਾ, ਕਿਉਂਕਿ ਕਹਿਣਾ ਨਹੀਂ ਚਾਹੀਦਾ। ਜੇ ਕੋਈ ਪੰਥ ਦੀ ਵਾਂਗਡੋਰ ਸੰਭਾਲਣ ਵਾਲਾ ਆਇਆ ਆ ਨਾ, ਤਾਂ ਫਿਰ ਉਹਨੂੰ ਵਾਂਗਡੋਰ ਸਾਂਭ ਲੈਣ ਦੇਣੀ ਚਾਹੀਦੀ ਆ। ਹਾਂ,
ਤੁਸੀਂ ਗੱਲ ਕਰ ਰਹੇ ਹੋ, ਬੀਤੇ ਦਿਨੀ ਇੱਕ ਪੰਥ ਪ੍ਰਚਾਰਕ ਦੇ ਵੱਲੋਂ ਆਖਿਆ ਗਿਆ ਸੀ ਕਿ ਮੈਂ ਸਹਿਮਤ ਨਹੀਂ ਉਹਨਾਂ ਦੇ ਵਿਚਾਰਾਂ ਨਾਲ।
ਹਾਂਜੀ, ਮੈਂ ਇਹੀ ਕਹਿੰਦੀ ਹਾਂ ਵੀ ਠੀਕ ਹੈ, ਜੇ ਉਹ ਪ੍ਰਚਾਰ ਕਰਦੇ ਆ, ਉਹ ਆਪਣਾ ਪ੍ਰਚਾਰ ਕਰੀ ਜਾਣ, ਸਾਨੂੰ ਕੋਈ ਹਿਰਖ ਨਹੀਂ ਹੈਗਾ। ਪਰ ਜੇ ਭਾਈ ਸਾਹਿਬ ਬਾਰੇ ਨਾ ਕੁਛ ਵੀ ਕਹਿਣ, ਵੀ ਅਸੀਂ ਇਹੀ ਕਹਿਣਾ ਚਾਹੁੰਦੇ, ਭਾਈ ਸਾਹਿਬ ਬਾਰੇ ਨਾ ਕੁਛ ਵੀ ਕਹਿਣ, ਉਹ ਆਪਣਾ ਕੰਮ ਕਰਦੇ ਨੇ, ਉਹ ਆਪਣਾ ਕਰੀ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਉਹਨਾਂ ਨੂੰ ਤਾਂ ਹੁਣ ਇਹ ਆ ਵੀ ਇਹ ਇੰਨਾ ਕਿਵੇਂ ਵਹੀਰ ਨੂੰ ਨਾਰ ਲਾ ਲਿਆ ਹਨਾ, ਇਸੇ ਗੱਲ ਦਾ ਹੀ ਆ ਹਨਾ ਬਹੁਤਾ ਤਾਂ। ਹਾਂ,
ਉਹੀ ਗੱਲ ਹੈ ਨਾ, ਗੱਲ ਅਕਸਰ ਕਰਦੇ ਆ ਜਦੋਂ ਵੀਰ ਦੇ ਨਾਲ ਨਾਲ ਚੱਲਦੇ ਆ, ਸੰਗਤਾਂ ਦਾ ਕਹਿਣਾ ਹੁੰਦਾ ਕਿ ਕਿੰਨੇ ਪ੍ਰਚਾਰਕ ਹੋਏ, ਕਿੰਨੇ ਪੰਥ ਨੂੰ ਮਤਲਬ ਪੰਥ ਦੇ ਨਾਲ ਹਮਾਇਤ ਰੱਖਣ ਵਾਲੇ ਹੋਏ, ਪਰ ਉਹਨਾਂ ਤੋਂ ਇਹੋ ਜਿਹੀ ਮਤਲਬ ਕਿ ਇਕੱਠ ਨਹੀਂ ਜੁੜਿਆ, ਉਹਨਾਂ ਦੇ ਨਾਲ ਇੰਨੀ ਸੰਗਤ ਨਹੀਂ ਜੁੜੀ ਜਿੰਨੀ ਹੁਣ ਜੁੜ ਰਹੀ ਹੈ। ਇੱਕ ਕਲਾ ਹੈ, ਕਲਾ ਵਰਤ ਰਹੀ।
ਕਲਾ ਵਰਤ ਰਹੀ ਆ। ਇਹ ਦੇਖੋ ਬਾਜਾਂ ਵਾਲੇ ਦੀ ਕਲਾ ਹੀ ਵਰਤ ਰਹੀ। ਹੁਣ ਕਹਿੰਦੇ ਨੇ ਕਿ ਇਹ ਸੰਤਾਂ ਦੀ ਰੀਸ ਕਰਦਾ, ਉਹ ਸਾਡੇ ਤਾਂ ਗੁਰੂਆਂ ਨੇ ਸਾਨੂੰ ਆਪਣਾ ਰੂਪ ਦਿੱਤਾ ਹੈ ਤੇ ਉਹਨਾਂ ਨੇ ਆਪਣਾ ਰੂਪ ਦੇ ਕੇ ਭੇਜਿਆ। ਜੇ ਸੰਤਾਂ ਦੇ ਰਾਹ ਤੇ ਕੋਈ ਚੱਲਦਾ ਤੇ ਚੱਲ ਲੈਣ ਦਿਓ, ਇਤਰਾਜ਼ ਕਾਹਦਾ? ਹਾਂਜੀ।
ਇਹ ਹੋਰ ਗੱਲ ਹੈ, ਰਾਜ ਆਵੇਗਾ ਤੁਸੀਂ ਜਿਸ ਤਰ੍ਹਾਂ ਆਖਿਆ, ਪਰ ਜਦੋਂ ਤੱਕ ਕੁਰਸੀਆਂ ਦੀ ਲੜਾਈ ਹੈ, ਖੁਦ ਨੂੰ ਪੰਥਕ ਦੱਸਦੇ ਨੇ, ਪੰਥਕ ਤੇ ਚਲਾਉਣ, ਪਰ ਕੁਰਸੀਆਂ ਦੀ ਲੜਾਈ ਚੋਂ ਕਿੱਦਾਂ ਨਿਕਲਿਆ ਜਾਵੇ?
ਹਾਂ ਬਸ।
ਪਰ ਇਹ ਕੁਰਸੀਆਂ ਦੀ ਲੜਾਈ ਥੋੜ੍ਹਾ ਕਰ ਰਹੇ ਆ, ਇਹ ਤਾਂ ਜਵਾਨੀ ਨੂੰ ਬਚਾ ਰਹੇ ਆ ਵੀ ਸਾਡੇ ਲੜਕੇ ਬੱਚੇ ਬਚੇ ਰਹਿਣ ਇਸ ਗੱਲ ਤੋਂ।
ਪਰ ਪੰਥ ਦੇ ਵਿੱਚ ਏਕਤਾ ਤਾਂ ਜ਼ਰੂਰੀ ਹੈ ਨਾ, ਉਹ ਏਕਤਾ ਤੋੜਦੀ ਹੈ ਉਹ ਚੀਜ਼।
ਚਲੋ ਜਦੋਂ ਸਾਡੇ ਸਤਿਗੁਰ ਨੇ ਕਿਰਪਾ ਕੀਤੀ ਤਾਂ ਫਿਰ ਜਦੋਂ ਗੁਰੂ ਦੀ ਗੱਲ ਆਉਂਦੀ ਆ ਤਾਂ ਸਾਡਾ ਪੰਥ ਇਕੱਠਾ ਹੋ ਜਾਂਦਾ ਆ। ਬੇਸ਼ੱਕ ਵਿੱਚ ਗਦਾਰ ਪੈਦਾ ਹੋਏ ਨੇ, ਪਰ ਫਿਰ ਵੀ ਤੁਸੀਂ ਦੇਖ ਲਓ ਜਦੋਂ ਬਾਦਲ ਦਾ ਰਾਜ ਆਇਆ, ਜਦੋਂ ਬਰਗਾੜੀ ਦਾ ਮਸਲਾ ਆਇਆ ਤਾਂ ਫਿਰ ਮੁੜ ਕੇ ਰਾਜ ਨਾ ਆ ਗਿਆ, ਫਿਰ ਮੁੜ ਕੇ ਥੋੜ੍ਹੀ ਰਾਜ ਆਇਆ। ਪਰ ਜਿੱਥੋਂ ਹੀ ਆ ਸਾਨੂੰ ਆਪਣੇ ਗੁਰੂ ਤੇ ਪੂਰਾ ਭਰੋਸਾ, ਇੱਕ ਦਿਨ ਉਹਨਾਂ ਨੇ ਬੱਚੇ ਬੱਚੇ ਨੂੰ ਖਾਲਸਾ ਬਣਾ ਦੇਣਾ। ਖਾਲਸਾ ਰਾਜ ਇਹੋ ਹੀ ਆ ਵੀ ਬੱਚਾ ਬੱਚਾ ਖਾਸ ਬਣ ਗਿਆ, ਬਾਣੀ ਬਾਣੇ ਨਾਲ ਜੁੜ ਗਿਆ। ਹੋਰ ਕੀ ਇੱਥੇ ਕੋਈ ਭੇਦ ਭਾਵ ਥੋੜ੍ਹੀ ਆ, ਕੋਈ ਜਾਤ ਪਾਤ ਦਾ ਥੋੜ੍ਹੀ ਆ ਇੱਥੇ ਦਾ। ਮਤਲਬ ਕਿ ਖਾਲਸਾ ਜਿਹੜਾ ਆ ਉਹ ਖਾਸ ਆ ਤੇ ਬਾਕੀ ਆਪੇ ਹੀ ਗੁਰੂਆਂ ਨੇ ਮਿਹਰ ਕਰ ਦੇਣੀ ਆ ਉਸ ਵੇਲੇ। ਹਾਂਜੀ।
ਉਸ ਕੱਲ ਫਗਵਾੜੇ ਦੇ ਵਿੱਚ ਜਦੋਂ ਖਾਲਸਾ ਵੀਰ ਪਹੁੰਚੀ, ਉੱਥੇ ਵੱਡੇ ਪੱਧਰ ਤੇ ਹਿੰਦੂਆਂ ਦੇ ਵੱਲੋਂ ਵੀ ਸਵਾਗਤ ਕੀਤਾ ਗਿਆ, ਨਾਲ ਦੀ ਨਾਲ ਮੁਸਲਿਮ ਭਾਈਚਾਰੇ ਦੇ ਵੱਲੋਂ ਵੱਡੀ ਗਿਣਤੀ 'ਚ ਉਹਨਾਂ ਨੇ 5 ਕਿਲੋਮੀਟਰ ਤੱਕ ਫੁੱਲਾਂ ਦੀ ਵਰਖਾ ਕੀਤੀ, ਲੋਈਆਂ ਵੰਡੀਆਂ ਗਈਆਂ, ਇੱਤਰ ਛਿੜਕਿਆ ਗਿਆ। ਭਾਈਚਾਰੇ ਦੀ ਇੱਕ ਅਨੋਖੀ ਤਸਵੀਰ ਉਹਨਾਂ ਨੇ ਪੇਸ਼ ਕੀਤੀ। ਇਹ ਕਿਹੋ ਜਿਹਾ ਲੱਗਦਾ ਹੈ? ਕਿਉਂਕਿ ਵੰਡੀਆਂ ਪਾਉਣ ਦੀ ਤਾਂ ਹਮੇਸ਼ਾ ਕੋਸ਼ਿਸ਼ ਹੁੰਦੀ, ਜੋੜਨ ਦੀ ਕਦੀ ਨਹੀਂ ਹੁੰਦੀ।
ਸਾਡੇ ਪਹਿਲਾਂ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਕਰਤਾਰਪੁਰ ਦੀ ਜੰਗ ਜਿੱਤ ਕੇ ਆਏ ਸੀ ਨਾ, ਤਾਂ ਇੱਥੇ ਦਾ ਵੀ ਸਿੱਖ ਜਿਹੜਾ ਸੀਗਾ ਉਹ ਕਹਿੰਦਾ ਸੀ ਵੀ ਮੇਰੇ ਘਰ ਗੁਰੂ ਜੀ ਆਉਣ।